ਜੇ ਕਿਸੇ ਨੇ ਇੱਕ ਥੋੜ੍ਹੀ ਜਿਹੀ ਵੀ ਮੇਰੇ ਬੱਚਿਆਂ ਦੀ ਹੈਲਪ ਕੀਤੀ ਹੋਈ ਨਾ, ਮੈਨੂੰ ਉਹ ਪੂਰੀ ਯਾਦ ਆ।
ਠੀਕ ਆ।
ਹਾਂਜੀ, ਅਤੇ ਯਾਦ ਰੱਖਣੀ ਵੀ ਚਾਹੀਦੀ, ਰੱਖਣੀ ਵੀ ਚਾਹੀਦੀ ਹੈ, ਹਰੇਕ ਨੂੰ ਰੱਖਣੀ ਚਾਹੀਦੀ। ਜੇ ਕਿਸੇ ਨੇ ਤੁਹਾਡੀ ਹੈਲਪ ਕੀਤੀ ਨਾ, ਉਹਨੂੰ ਜ਼ਰੂਰ ਯਾਦ ਰੱਖਣਾ ਚਾਹੀਦਾ। ਹੁਣ ਉਦੋਂ ਦੀ ਲਾਈਫ ਦੀ ਵੀ ਹੈਗੀ ਤਾਂ ਹੈ ਵਧੀਆ, ਪਰ ਇੱਥੇ ਜਦੋਂ ਕਹਿੰਦੇ ਨਾ ਵੀ ਜਦੋਂ ਉੱਧਰ ਚਲੇ ਜਾਈਏ ਤਾਂ ਇੱਧਰ ਦੀ ਖਿੱਚ ਹੈ, ਜਦੋਂ ਇੱਧਰ ਆ ਜਾਈਦਾ ਤਾਂ ਉੱਧਰ ਬੱਚੇ ਆ, ਉੱਧਰ ਦੀ ਖਿੱਚ ਹੈ।
ਹਾਂਜੀ। ਹੂੰ।
ਹੁਣ ਘਰ ਵਧੀਆ ਬਣੇ ਹੋਏ, ਮੈਨੂੰ ਹੁਣ ਉੱਧਰ ਮੇਰਾ ਜ਼ਿਆਦਾ ਵਧੀਆ ਬਣਿਆ ਹੋਇਆ, ਕੈਨੇਡਾ 'ਚ ਜ਼ਿਆਦਾ ਵਧੀਆ ਬਣਿਆ।
ਠੀਕ ਆ। ਹੂੰ।
ਜਿਹੜਾ ਇੱਧਰ ਦਾ ਘਰ ਹੈ, ਇਹਦੇ ਦਾ ਇਹ ਹੁੰਦਾ ਵੀ ਇਹਨਾਂ ਦੇ ਪਾਪਾ ਨੇ, ਬੱਚਿਆਂ ਦੇ ਪਾਪਾ ਨੇ ਬਣਾਇਆ, ਡਾਕਟਰ ਸਾਹਿਬ ਨੇ ਬਣਾਇਆ ਹੋਇਆ।
ਹੂੰ।
ਉਹ ਹੁੰਦਾ ਕਿ ਜਦੋਂ ਅਸੀਂ ਇੱਥੇ ਆਈਦਾ, ਉਹਨਾਂ ਨੂੰ ਬਹੁਤ ਧਿਆਨ ਨਾਲ ਦੇਖੀਦਾ, ਉਹਨਾਂ ਦੀਆਂ ਫੋਟੋ ਪਈਆਂ ਇੱਥੇ ਅਤੇ ਉਹਨਾਂ ਨੂੰ ਬੜੇ ਧਿਆਨ ਨਾਲ ਦੇਖੀਦਾ।
ਠੀਕ ਆ। ਹੂੰ।
ਬੱਚੇ, ਇਹ ਨਹੀਂ ਹੈਗਾ ਵੀ ਮੈਂ ਹੀ ਯਾਦ ਕਰਦੀ ਉਹਨਾਂ ਨੂੰ, ਮੇਰੇ ਬੱਚੇ ਵੀ ਬਹੁਤ ਕਰਦੇ।
ਹੂੰ। ਹੂੰ।
ਜਿਵੇਂ ਉਹਦੀ ਅੰਗੇਜਮੈਂਟ ਹੋਈ ਹੈ ਵੱਡੇ ਦੀ, ਹਾਂ, ਬਕਾਇਦਾ ਮੱਥਾ ਟੇਕ ਕੇ ਜਾਣਾ ਹੈ।
ਹੂੰ।
ਜਦੋਂ ਉੱਧਰੋਂ ਲੱਡੂਆਂ ਦਾ ਡੱਬਾ ਮਿਲਿਆ ਅਤੇ ਉਹਨੇ ਆ ਕੇ ਪਾਪਾ ਨੂੰ ਜੈ।
ਹੂੰ।